ਮਾਨਯੋਗ ਐਸਐਸਓ ਮੋਗਾ ਅਤੇ ਡੀਐਸਪੀ ਟਰੈਫਿਕ ਮੋਗਾ ਦੇ ਹੁਕਮਾਂ ਮੁਤਾਬਕ ਟਰੈਫਿਕ ਦੀ ਟੀਮ ਪੂਰੇ ਜੋਰ ਨਾਲ ਕੰਮ ਕਰ ਰਹੀ ਆ ਕੱਲ ਵੀ ਅਸੀਂ 메ਨ ਬਾਜ਼ਾਰ ਕਬਾਰ ਬਾਜ਼ਾਰ ਸਹਿਰਾ ਗਰਾਊਂਡ ਬਾਗੜੀ ਤਤਿਜ ਮਾਰਕੀਟ ਤੇ ਸੇਖਾਣਾ ਚੌਕ ਦੇ ਵਿੱਚੋਂ ਕਬਜ਼ੇ ਜਿਹੜਨ ਹੋਏ ਸੀਗੇ ਦੂਰ ਕਰਾਏ ਸੀਗੇ ਅਤੇ ਨਿਰਵਿਘਨ ਟ੍ਰੈਫਿਕ ਕਾਉਂਸਲ ਸੰਬੰਧੀ ਲੋਕਾਂ ਨੂੰ ਸਹੀ ਮੋਜਾ ਕਾਉਂਸਲ ਸੰਬੰਧੀ ਪੂਰੇ ਅਪਰਾਲੇ ਕੀਤੇ ਅੱਜ ਦੂਸਰੇ ਦਿਨ ਵੀ ਜਿੱਥੇ ਜਿੱਥੇ ਕੋਈ ਦੁਕਾਨਦਾਰਾਂ ਦੇ ਮੂਹਰੇ ਸ਼ਹਿਰ ਦੇ ਸਾਮਾਨ ਰੱਖਿਆ ਸੀਗਾ ਬੋਰਡ ਲਾਏ ਸੀਗੇ ਉਹਨਾਂ ਦੇ ਬੋਰਡ ਚੱਕ ਕੇ ਪਾਸੇ ਕਰਾਏ ਗਏ ਜਿਹੜੇ ਅਨਲੀਗਲ ਵਹੀਕਲ ਖੜੇ ਸੀਗੇ ਬਾਹਰ ਰੌਂਗ ਪਾਰਕ ਦਾ ਚਲਾਨ ਕੀਤੇ ਗਏ ਔਰ ਮੇਰੀ ਟੀਮ ਨੇ ਪੂਰੇ ਉੱਥੋਂ ਲੈ ਕੇ ਮੇਨ ਬਾਜ਼ਾਰ ਤੋਂ ਲੈ ਕੇ ਬਾਗ ਗਲੀ ਤਰਤਜ ਮਾਰਕੀਟ ਤੇ ਸ਼ੇਖਾਂ ਚੌਕ ਦੇ ਵਿੱਚ ਦੁਆਰੇ ਫਿਰ ਜਿਹੜੇ ਬਾਹਰ ਸਭ ਜਿਹੜੀਆਂ ਤੇ ਕਾਰਜੇ ਕਰਾਏ ਨੇ ਉਹਨਾਂ ਨੂੰ ਅਸੀਂ ਜਾ ਕੇ ਪਿੱਛੇ ਲੋਕਾਂ ਨੂੰ ਮਿਲਣੇ ਖਾਤਾ ਵਾਸਤੇ ਪੂਰੇ ਡਾਲੇ ਕਰ ਲਿਆ ਨੇ ਜਿਹੜੇ ਵਹੀਕਲ ਰੌਂਗ ਪਾਰਕ ਦੇ ਉਹਨਾਂ ਦੇ ਬਦ ਤੋਂ ਚਲਾਨ ਕੀਤੇ ਜਾਵੇ ਕੀ ਦੇ ਖਲਾ ਨੂੰ ਹੋ ਦੇ ਤਾਂ ਕੀਆਂ ਗਈਆਂ ਔਰ ਟ੍ਰੈਫਿਕ ਦੇ ਵਿੱਚ ਜੇ ਵੀ ਕਿਸੇ ਕਿਸੇ ਸਮੱਸਿਆ ਹੁੰਦੀ ਸਾਰੇ ਵੀਰਾਂ ਨੂੰ ਸਾਹਿਰ ਵਾਸੀਆਂ ਨੂੰ ਬੇਨਤੀ ਆ ਕਿ ਸਾਨੂੰ ਸਹਿਯੋਗ ਕਰੋ ਔਰ ਜਿੱਥੇ ਕਿਤੇ ਟ੍ਰੈਫਿਕ ਜਾਮ ਹੁੰਦਾ ਤੇ ਸਾਨੂੰ ਜਾਣਕਾਰੀ ਦਿਓ ਪਰ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਦੇ ਜਿੱਥੇ ਕੋਈ ਵੀ ਵਹੀਕਲ ਦੇ ਡਾਕੂਮੈਂਟ ਕੱਟਾ ਅਸੀਂ ਉਹਨਾਂ ਦਾ ਪ੍ਰੋਪਰ ਇਤਲਾਨ ਕਰਦੇ ਹਾਂ ਜੇ ਕੋਈ ਮੌਕੇ ਤੇ ਬੰਦਾ ਨਹੀਂ ਹੁੰਦਾ ਉਹਦਾ ਇਤਲਾਨ ਕੱਟ ਕੇ ਅਸੀਂ ਸਲੈਪ ਉਹਦੇ ਵਹੀਕਲ ਜਾਂ ਗੱਡੀ ਦੇ ਵਿੱਚ ਪਾਖ ਦਿੰਦੇ ਹਾਂ ਅਸੀਂ ਕਿਸੇ ਨੂੰ ਸਪਿਆ ਨਹੀਂ ਕਰਦੇ ਅਸੀਂ ਵੱਤ ਅੱਜ ਬੋਲਟ ਲਾਉਂਦਾ ਬੋਲਟ ਲਾਉਂਦਾ ਸੀਗਾ ਤਾਂ ਕਿ ਮਾਰਦਾ ਸੀਗਾ ਉਹ ਵੀ ਅਸੀਂ ਇਤਲਾਨ ਕੀਤਾ ਉਹਦੇ ਸਾਰੋ ਵਹੀਕਲ ਦੇ ਉੱਪਰ ਚੜਨਾ ਜਦੋਂ ਕੱਲ ਨੂੰ ਵਹੀਕਲ ਵੇਚੇ ਗਿਆ ਤਾਂ ਕੁਝ ਕਰੇਗਾ ਤਾਂ ਉਹਨੂੰ ਪਲਾਨ ਪਰੇ ਬਣਾਉਣਾ ਵਹੀਕਲ ਵੇਕੇਗਾ ਨਹੀਂਗਾ ਕੀ ਅਪੀਲ ਕੀ ਕਰੋਗੇ ਸ਼ਹਿਰ ਵਾਸੀਆਂ ਨੂੰ ਸ਼ਹਿਰ ਵਾਸੀ ਰੋਸੀਂ ਇਹੀ ਅਪੀਲ ਕਰਾਂਗੇ ਸਾਡਾ ਸਟ੍ਰੈਟ ਦਾ ਸੋਖ ਕਰੋ ਔਰ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਮਤਲਬ ਕੋਈ ਵਹੀਕਲ ਨਹੀਂ ਖੜਾ ਕਰਨਾ ਜਿਵੇਂ ਹਸ ਸਰਕਾਰੀ ਹਸਤਾਲ ਦੇ ਵਿੱਚ ਪਾਰਕਿੰਗ ਹੈ ਮਤਲਬ ਦਾਣਾ ਮੰਡੀ ਦੇ ਵਿੱਚ ਪਾਰਕਿੰਗ ਹੈ ਪਰ ਨਗਰ ਨਿਗਮ ਦੇ ਵਿੱਚ ਪਾਰਕਿਆ ਉੱਥੇ ਆਪਣੇ ਵਹੀਕਲ ਲਾਓ ਅਤੇ ਮਤਲਬ ਵੱਡੇ ਵੀਕਲ ਜਿਹੜੇ ਉੱਥੇ ਲਾਓ ਤੇ ਛੋਟੇ ਵਹੀਕਲ ਮਤਲਬ ਸਾਈਡਾਂ ਤੇ ਲਾਓ ਕਿੱਟੀ ਪੱਟੀ ਤੋਂ ਬਾਹਰ ਇਹ ਸਰ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ ਇਹ ਸਿਰਫ ਕਾਗਜ਼ਾਂ ਤੱਕ ਸੀਮਤ ਨਹੀਂ ਲਗਾਤਾਰ ਜਾਰੀ ਰਹਿਣਗੀਆਂ ਜੀ ਲਗਾਤਾਰ ਹੁਣ ਤੱਕ ਕਿੰਨੇ ਚਲਾਨ ਕੱਢ ਚੁੱਕੇ ਨੇ ਹੁਣ ਤੱਕ ਜਿੱਦਾਂ ਮੈਂ ਲਗਿਆ ਹਫ਼ਤੇ ਦੀ ਕੀ ਵਾ ਸੀ 400 400 ਤੋਂ 500 ਕ੍ਰਿਪ ਮੈਂ ਚਲਾਨ ਕੱਢਦਾ ਸਾਰੀ ਟੀਮ ਨੇ ਕੀਤੀ ਜਾਵੇ ਅੱਜ ਕਿੰਨੇ ਕਰਾ ਲਈ ਅੱਜ ਅਸੀਂ ਘੱਟੋ ਘੱਟ 25 ਤੋਂ 30 ਚਲਾਨ ਮੇਰੀ ਟੀਮ ਨੇ ਕਰਤੇ ਵਾਕਿਹੜੇ ਵਾਕਖਾ ਕੋ ਪੁਆਇੰਟਾਂ ਤੇ ਸਾਡੇ ਜਵਾਨ ਆ ਉਹਨਾਂ ਨੇ ਵੀ ਹੁਣ ਤੱਕ ਤਾਂ ਘੱਟੋ ਘੱਟ 100 150 ਚਲਾਨ ਅਸੀਂ ਕਰ ਚੁੱਕੇ ਆ ਸ਼ਾਮ ਤੱਕ ਅਸੀਂ 200 ਕ੍ਰਿਪ ਚਲਾਨ ਕਰ ਦੇਵਾਂਗੇ ਮਾਨਯੋ ਕੁਮਾ ਮਤਾਬਕ ਟ੍ਰੈਫਿਕ ਦੀ ਟੀਮ ਪੂਰੇ ਜੋਰ ਨਾਲ ਕੰਮ ਕਰ ਰਹੀ ਆ ਕੱਲ ਵੀ ਅਸੀਂ ਮੇਨ ਬਾਜ਼ਾਰ ਅ ਕਬਾਰ ਬਾਜ਼ਾਰ ਸਹਿਰਾ ਗਰਾਊਂਡ ਬਾਗ ਗਲੀ ਤਤtej ਮਾਰਕੀਟ ਤੇ ਸੇਖਾਂ ਦੇ ਚੌਕ ਦੇ ਵਿੱਚੋਂ ਕਬਜ਼ੇ ਜਿਹੜੇ ਨਜਾਇਜ਼ ਸੀਗੇ ਦੂਰ ਕਰਾਏ ਸੀਗੇ ਅਤੇ ਨਰਵਿਕਨ ਟ੍ਰੈਫਿਕ ਕਾਉਂਸਲ ਸੰਬੰਧੀ ਲੋਕਾਂ ਨੂੰ ਸਹੀ ਮੋਜਾ ਕਾਉਂਸਲ ਸੰਬੰਧੀ ਪੂਰੇ ਅਪਰਾਲੇ ਕੀਤੇ ਅ ਦੂਸਰੇ ਦਿਨ ਵੀ ਜਿੱਥੇ-ਜਿੱਥੇ ਕੋਈ ਦੁਕਾਨਦਾਰਾਂ ਦੇ ਮੂਹਰੇ ਸ਼ਹਿਰ ਦੇ ਵਿੱਚ ਸਮਾਨ ਰੱਖਿਆ ਸੀਗਾ ਬੋਰਡ ਲਾਏ ਸੀਗੇ ਉਹਨਾਂ ਦੇ ਬੋਰਡ ਚਾਕੇ ਪਾਸੇ ਕਰਾਏ ਗਏ ਜਿਹੜੇ ਅਨਲੀਗਲ ਵਹੀਕਲ ਖੜੇ ਸੀਗੇ ਬਾਹਰ ਰੌਂਗ ਪਾਰਕਿੰਗ ਦਾ ਚਲਾਨ ਕੀਤੇ ਗਏ ਔਰ ਮੇਰੀ ਟੀਮ ਨੇ ਪੂਰੇ ਉੱਥੋਂ ਲੈ ਕੇ ਮੇਨ ਬਾਜ਼ਾਰ ਤੋਂ ਲੈ ਕੇ ਬਾਗ ਗਲੀ ਤਰਤਜ ਮਾਰਕੀਟ ਤੇ ਸ਼ੇਖਾਂ ਚੌਕ ਦੇ ਵਿੱਚ ਦਾਰੇ ਫੇਰ ਜਿਹੜੇ ਬਾਹਰ ਸਰਦਿਆ ਜਿਹੜੀਆਂ ਤੇ ਕਾਰਜੇ ਕਰਾਏ ਨੇ ਉਹਨਾਂ ਨੂੰ ਅਸੀਂ ਜਾ ਕੇ ਪਿੱਛੇ ਲੋਕਾਂ ਨੂੰ ਨਿਰਦੇਸ਼ ਦਿੱਤਾ ਤਾਂ ਉਸੇ ਪੂਰੇ ਡਾਲੇ ਕਰ ਲਿਆ ਨੇ ਜਿਹੜੇ ਵਹੀਕਲ ਰੌਂਗ ਪਾਰਕ ਖੜੇ ਉਹਨਾਂ ਦੇ ਬਦਸੌ ਚਲਾਨ ਕੀਤੇ ਜਾਵੇ ਇਹਦੇ ਖਿਆਲ ਨੂੰ ਦੇ ਕੰਮ ਕੀ ਆ ਗੀਆਂ ਔਰ ਗ੍ਰਾਫਟ ਦੇ ਵਿੱਚ ਜੇ ਵੀ ਕਿਸੇ ਕਿਸੇ ਸਮੱਸਿਆ ਦੀ ਸਾਰੇ ਵੀਰਾਂ ਨੂੰ ਸਹਿਰ ਵਾਸੀਆਂ ਨੂੰ ਬੇਨਤੀ ਆ ਕਿ ਸਾਨੂੰ ਸਹਿਯੋਗ ਕਰੋ ਔਰ ਜਿੱਥੇ ਕਿਤੇ ਚੋਰੀ ਦਾ ਨਾਮ ਹੁੰਦਾ ਤੇ ਸਾਨੂੰ ਜਾਣਕਾਰੀ ਦਿਓ ਪਰ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਦੇ ਜਿੱਥੇ ਕੋਈ ਵੀ ਵਹੀਕਲ ਦੇ ਡਾਕੂਮੈਂਟ ਕੱਟਾ ਅਸੀਂ ਉਹਨਾਂ ਦਾ ਪ੍ਰੋਪਰ ਤਲਾਣ ਕਰਦੇ ਹਾਂ ਜੇ ਕੋਈ ਮੌਕੇ ਤੇ ਬੰਦਾ ਨਹੀਂ ਹੁੰਦਾ ਉਹਦਾ ਤਲਾਣ ਕੱਟ ਕੇ ਅਸੀਂ ਸਲੈਪ ਉਹਦੇ ਵਹੀਕਲ ਜਾਂ ਗੱਡੀ ਦੇ ਵਿੱਚ ਪਾਖ ਦਿੰਦੇ ਹਾਂ ਅਸੀਂ ਕਿਸੇ ਨੂੰ ਸਪਿਆ ਨਹੀਂ ਕਰਦੇ ਅਸੀਂ ਵੱਤ ਅੱਜ ਵੋਟ ਲਾਉਂਦਾ ਵੋਟ ਲਾਉਂਦਾ ਸੀਗਾ ਟਾਕੇ ਮਾਰਦਾ ਸੀਗਾ ਉਹ ਵੀ ਅਸੀਂ ਤਲਾਣ ਕੀਤਾ ਉਹਦੇ ਸਾਰੋ ਵਹੀਕਲ ਦੇ ਉੱਪਰ ਚੜ੍ਹਦਾ ਜਦੋਂ ਕੱਲੂ ਵਹੀਕਲ ਵੇਚੇ ਗਿਆ ਤਾਂ ਕੁਝ ਕਰੇਗਾ ਤਾਂ ਉਹਨੂੰ ਤਲਾਣ ਭਰੇ ਬਣਾਉਣਾ ਵਹੀਕਲ ਵੇਚੇਗਾ ਨਹੀਂਗਾ ਕੀ ਅਪੀਲ ਕੀ ਕਰੋਗੇ ਸ਼ਹਿਰ ਵਾਸੀਆਂ ਨੂੰ ਸ਼ਹਿਰ ਵਾਸੀ ਰੋਸੀਂ ਇਹੀ ਅਪੀਲ ਕਰਾਂਗੇ ਸਾਡਾ ਟਰੈਕ ਦਾ ਸਹਯੋਗ ਕਰੋ ਔਰ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਮਤਲਬ ਕੋਈ ਵੀ ਵਹੀਕਲ ਨਹੀਂ ਖੜਾ ਕਰਨਾ ਜਿਵੇਂ ਹੱਥ ਸਰਕਾਰੀ ਹੱਤਾਲ ਦੇ ਵਿੱਚ ਪਾਰਕਿੰਗ ਹੈ ਮਤਲਬ ਦਾਣਾ ਮੰਡੀ ਦੇ ਵਿੱਚ ਪਾਰਕਿੰਗ ਹੈ ਪਰ ਨਗਰ ਨਿਗਮ ਦੇ ਵਿੱਚ ਪਾਰਕਿਆ ਉੱਥੇ ਆਪਣੇ ਵੀ ਕਲਾਓ ਅਤੇ ਮਤਲਬ ਵੱਡੇ ਵੀ ਕਲ ਜਿਹੜੇ ਉੱਥੇ ਲਾਓ ਤੇ ਛੋਟੇ ਵੀਕਲ ਮਤਲਬ ਸਾਈਡਾਂ ਤੇ ਲਾਓ ਚਿੱਟੀ ਪੱਟੇ ਤੋਂ ਬਾਹਰ ਲਾਓ ਤੇ ਨਹੀਂ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇਹ ਸਰ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ ਇਹ ਸਿਰਫ ਕਾਗਜ਼ਾਂ ਤੱਕ ਸੀਮਤ ਨਹੀਂ ਲਗਾਤਾਰ ਜਾਰ ਹੋਰ ਤਾਂ ਕਿੰਨੇ ਚਲਾਨ ਘਟ ਚੁੱਕੇ ਨੇ ਹੁਣ ਤੱਕ ਜਿੱਦਾਂ ਮੈਂ ਲਗਿਆ ਹਫਤੇ ਦੀ ਕੀ ਵਸੀ 400 ਤੋਂ 400 ਤੋਂ 500 ਗ੍ਰੀਪ ਮੈਂ ਚਲਾਨ ਕਰਦਾ ਸਾਰੀ ਟੀਮ ਨੇ ਕੀਤੀ ਜੇ ਅੱਜ ਕਿੰਨੇ ਚਲਾਨ ਅੱਜ ਅਸੀਂ ਘੱਟੋ ਘੱਟ 25 ਤੋਂ 30 ਚਲਾਨ ਮੇਰੀ ਟੀਮ ਨੇ ਕਰਤੇ ਬਾ ਕਿਹੜੇ ਬਾਕੀ ਕੋ ਪੁਆਇੰਟਾਂ ਤੇ ਸਾਡੇ ਜਵਾਨ ਆ ਉਹਨਾਂ ਨੇ ਵੀ ਹੁਣ ਤੱਕ ਤਾਂ ਘੱਟੋ ਘੱਟ 100 150 ਚਲਾਨ ਅਸੀਂ ਕਰ ਚੁੱਕੇ ਆ ਸ਼ਾਮ ਤੱਕ ਅਸੀਂ 200 ਗ੍ਰੀਪ ਪਲਾਨ ਕਰ ਦੇਵਾਂਗੇ ਮਾਨਯੋਗ ਐਸਐਸਓ ਮੋਗਾ ਅਤੇ ਡੀਐਸਪੀ ਤਰਫ ਮੋਗਾ ਦੇ ਹੁਕਮਾਂ ਮੁਤਾਬਕ ਟ੍ਰੈਫਿਕ ਦੀ ਟੀਮ ਪੂਰੇ ਜੋਰ ਨਾਲ ਕੰਮ ਕਰ ਰਹੀ ਆ ਕੱਲ ਵੀ ਕਬਾਰ ਬਾਜ਼ਾਰ ਸਹਿਰਾ ਗਰਾਊਂਡ ਬਾਗਲੀ ਤਤਿਜ ਮਾਰਕੀਟ ਤੇ ਸੇਖਾਂ ਵਾਲਾ ਚੌਕ ਦੇ ਵਿੱਚੋਂ ਕਬਜ਼ੇ ਜਿਹੜੇ ਨਜਾਇਜ਼ ਸੀਗੇ ਦੂਰ ਕਰਾਏ ਸੀਗੇ ਅਤੇ ਨਿਵਿਕਨ ਟਾਇਪ ਟ੍ਰੈਪ ਕੌਂਸਲਬੰਦੀ ਲੋਕਾਂ ਨੂੰ ਸਹੀ ਮੋਜਾ ਕੌਂਸਲਬੰਦੀ ਪੂਰੇ ਅਪਰਾਲੇ ਕੀਤੇ ਅੱਜ ਦੂਸਰੇ ਦਿਨ ਵੀ ਜਿੱਥੇ-ਜਿੱਥੇ ਕੋਈ ਦੁਕਾਨਦਾਰਾਂ ਦੇ ਮੂਹਰੇ ਸ਼ਹਿਰ ਦੇ ਸਾਮਾਨ ਰੱਖਿਆ ਸੀਗਾ ਬੋਰਡ ਲਾਏ ਸੀਗੇ ਉਹਨਾਂ ਦੇ ਬੋਰਡ ਚਾਕੇ ਪਾਸੇ ਕਰਾਏ ਗਏ ਜਿਹੜੇ ਅਨਲੀਗਲ ਵਹੀਕਲ ਖੜੇ ਸੀਗੇ ਬਾਹਰ ਰੌਂਗ ਪਾਰਕਿੰਗ ਦਾ ਚਲਾਨ ਕੀਤੇ ਗਏ ਔਰ ਮੇਰੀ ਟੀਮ ਨੇ ਪੂਰੇ ਉੱਥੋਂ ਲੈ ਕੇ ਮੇਨ ਬਾਜ਼ਾਰ ਤੋਂ ਲੈ ਕੇ ਬਾਗਲੀ ਤੱਕ ਜਮਾਰਕੀਟ ਤੇ ਸੇਖਣ ਚੌਕ ਦੇ ਵਿੱਚ ਦਾਰੇ ਫਿਰ ਜਿਹੜੇ ਬਾਹਰ ਸਾਮੀਆਂ ਜਿਹੜੀਆਂ ਤੇ ਕਾਰਜੇ ਕਰਾਏ ਨੇ ਉਹਨਾਂ ਨੂੰ ਅਸੀਂ ਜਾ ਕੇ ਪਿੱਛੇ ਲੋਕਾਂ ਨੂੰ ਮਿਲਨੇ ਖਾਤਾ ਆਪੇ ਪੂਰੇ ਟਰਾਲੇ ਕਰ ਲਿਆ ਨੇ ਜਿਹੜੇ ਵੀਹਿਕਲ ਨਾ ਪਾਰਕ ਕਰੇ ਉਹਨਾਂ ਦੇ ਬਾਸਤੋਂ ਲਾੜ ਕੀਤੇ ਜਾਵੇ ਇਹ ਦੇਖਿਆ ਨੂੰ ਹੋ ਦੇ ਤਾਂ ਪੀ ਆ ਗਈਆਂ ਔਰ ਗ੍ਰਾਫਟ ਦੇ ਵਿੱਚ ਜੇ ਵੀ ਕਿਸੇ ਕਿਸੇ ਜ਼ਿੰਮੇਦਾਰ ਸਾਰੇ ਵੀਰਾਂ ਨੂੰ ਸਹਿਰ ਵਾਸੀਆਂ ਨੂੰ ਬੇਨਤੀ ਆ ਕਿ ਸਾਨੂੰ ਸਹਿਯੋਗ ਕਰੋ ਔਰ ਜਿੱਥੇ ਕਿਤੇ ਟਰੈਪ ਨਾਮ ਹੁੰਦਾ ਤੇ ਸਾਨੂੰ ਜਾਣਕਾਰੀ ਦਿਓ ਪਰ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਵਾਉਂਦੇ ਜਿੱਥੇ ਕੋਈ ਵੀ ਹਿਕਲ ਦੇ ਡਾਕੂਮੈਂਟ ਕੱਟਾ ਅਸੀਂ ਉਹਨਾਂ ਦਾ ਪ੍ਰੋਪਰ ਤਲਾਣ ਕਰਦੇ ਹਾਂ ਜੇ ਕੋਈ ਮੌਕੇ ਤੇ ਬੰਦਾ ਨਹੀਂ ਹੁੰਦਾ ਉਹਦਾ ਤਲਾਣ ਕੱਟ ਕੇ ਅਸੀਂ ਸਲੈਪ ਉਹਦੇ ਵਹੀਕਲ ਦਾ ਗੱਡੀ ਦੇ ਵਿੱਚ ਪਾਖ ਦਿੰਦੇ ਹਾਂ ਅਸੀਂ ਕਿਸੇ ਨੂੰ ਸਪਿਆਰ ਨਹੀਂ ਕਰਦੇ ਅਸੀਂ ਵੱਧ ਅੱਜ ਵੋਟ ਲੈਂਦਾ ਵੋਟ ਲੈਂਦਾ ਸੀਗਾ ਤਾਂ ਕਿ ਮਾਰਦਾ ਸੀਗਾ ਉਹ ਵੀ ਅਸੀਂ ਤਲਾਣ ਕੀਤਾ ਉਹਦੇ ਸਾਰੇ ਵਹੀਕਲ ਦੇ ਉੱਪਰ ਚੜ੍ਹਦਾ ਜਦੋਂ ਕੱਲ ਨੂੰ ਵਹੀਕਲ ਵੇਚੇਗਾ ਜਾਂ ਕੁਝ ਕਰੇਗਾ ਤਾਂ ਉਹਨੂੰ ਤਲਾਣ ਭਰੇ ਬਣਾਉਣਾ ਵਹੀਕਲ ਵੇਕੇਗਾ ਨਹੀਂਗਾ ਕੀ ਅਪੀਲ ਕੀ ਕਰੋਗੇ ਸ਼ਹਿਰਵਾਸੀਆਂ ਨੂੰ ਸ਼ਹਿਰਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਸਾਡਾ ਸਟ੍ਰੈ ਮਤਲਬ ਕੋਈ ਵੀ ਹਿੱਕਲਾ ਨਹੀਂ ਖੜਾ ਕਰਨਾ ਜਿਵੇਂ ਹਸ ਸਰਕਾਰੀ ਹੱਤਾਲ ਦੇ ਚ ਪਾਰਕਿੰਗਾਂ ਮਤਲਬ ਦਾਣਾ ਮੰਡੀ ਦੇ ਚ ਪਾਰਕਿੰਗਾਂ ਪਰ ਨਗਰ ਨਿਗਮ ਦੇ ਪਾਰਕਿੰਗ ਉੱਥੇ ਆਪਣੇ ਵੀ ਕਿਲਾਓ ਅਤੇ ਮਤਲਬ ਵੱਡੇ ਵੀ ਕਿਲ ਜਿਹੜੇ ਉੱਥੇ ਲਾਓ ਤੇ ਛੋਟੇ ਵੀ ਕਿਲ ਮਤਲਬ ਸਾਈਡਾਂ ਤੇ ਲਾਓ ਕਿੱਟੀ ਪੱਟੀ ਤੋਂ ਬਾਹਰ ਲਾਓ ਤੇ ਨਹੀਂ ਤਾਂ ਉਹਨੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇਹ ਸਰ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ ਇਹ ਸਿਰਫ ਕਾਗਜ਼ਾਂ ਤੱਕ ਸੀਮਤ ਨਹੀਂ ਲਗਾਤਾਰ ਜਾਰੀ ਰਹਿਣਗੀਆਂ ਜੀ ਲਗਾਤਾਰ ਹੁਣ ਤੱਕ ਕਿੰਨੇ ਚਲਾਨ ਕੱਟ ਚੁੱਕੇ ਨੇ ਹੁਣ ਤੱਕ ਜਿੱਦਾਂ ਮੈਂ ਲਗਿਆ ਹਫ਼ਤੇ ਦੀ ਕੀਮਤ ਸੀ 400 400 ਤੋਂ 500 ਦੇ ਕਰ ਸਾਡੀ ਟੀਮ ਨੇ ਕੀਤੀ ਜਾਵੇ ਅੱਜ ਕਿੰਨੇ ਚਲਾ ਲਏ ਅੱਜ ਅਸੀਂ ਘੱਟੋ ਘੱਟ 25 ਤੋਂ 30 ਚਲਾਣਾ ਮੇਰੀ ਟੀਮ ਨੇ ਕਰਤੇ ਬਾਕੀ ਜਿਹੜੇ ਬਾਕੀ ਕੋ ਪੁਆਇੰਟਾਂ ਦੇ ਸਾਡੇ ਜਵਾਨ ਆ ਉਹਨਾਂ ਨੇ ਵੀ ਉੱਤੱਕ ਤੱਕ ਘੱਟੋ ਘੱਟ 100-150 ਚਲਾਣ ਅਸੀਂ ਕਰ ਚੁੱਕੇ ਆ ਸ਼ਾਮ ਤੱਕ ਅਸੀਂ 200 ਦੇ ਪਲਾਨ ਕਰ ਦੇਵਾਂਗੇ ਮਾਨਯੋਗ ਐਸਐਸਓ ਮੋਗਾ ਅਤੇ ਡੀਐਸਪੀ ਟ੍ਰੈਫਿਕ ਮੋਗਾ ਦੇ ਹੁਕਮਾਂ ਮੁਤਾਬਕ ਟ੍ਰੈਫਿਕ ਦੀ ਟੀਮ ਪੂਰੇ ਜੋਰ ਨਾਲ ਕੰਮ ਕਰ ਰਹੀ ਆ ਕੱਲ ਵੀ ਅਸੀਂ ਮੇਨ ਬਾਜ਼ਾਰ ਅ ਕਬਾਰ ਬਾਜ਼ਾਰ ਸਹਿਰਾ ਗਰਾਊਂਡ ਬਾਗੜੀ ਤਤਿਜ ਮਾਰਕੀਟ ਤੇ ਛੇਖਾਣਾ ਚੌਕ ਦੇ ਵਿੱਚੋਂ ਕਬਜ਼ੇ ਜਿਹੜੇ ਨਜਾਇਜ਼ ਸੀਗੇ ਦੂਰ ਕਰਾਏ ਸੀਗੇ ਅਤੇ ਨਿਗਵਕਨ ਟੈਪ ਟ੍ਰੈਪ ਕੌਨ ਸਬੰਧੀ ਲੋਕਾਂ ਨੂੰ ਸਹੀ ਮੋਜਾ ਕੌਨ ਸਬੰਧੀ ਪੂਰੇ ਅਪਰਾਲੇ ਕੀਤੇ ਅੱਜ ਦੂਸਰੇ ਦਿਨ ਵੀ ਜਿੱਥੇ-ਜਿੱਥੇ ਕੋਈ ਦੁਕਾਨਦਾਰਾਂ ਦੇ ਮੂਹਰੇ ਸ਼ਹਿਰ ਦੇ ਸਾਮਾਨ ਰੱਖਿਆ ਸੀਗਾ ਬੋਰਡ ਲਾਏ ਸੀਗੇ ਉਹਨਾਂ ਦੇ ਬੋਰਡ ਚਾਕੇ ਪਾਸੇ ਕਰਾਏ ਗਏ ਜਿਹੜੇ ਅਨਲੀਗਲ ਵਹੀਕਲ ਖੜੇ ਸੀਗੇ ਬਾਹਰ ਰੌਂਗ ਪਾਰਕ ਦਾ ਚਲਾਨ ਕੀਤੇ ਗਏ ਔਰ ਮੇਰੀ ਟੀਮ ਨੇ ਪੂਰੇ ਉੱਥੋਂ ਲੈ ਕੇ ਮੇਨ ਬਾਜ਼ਾਰ ਤੋਂ ਲੈ ਕੇ ਬਾਗ ਗਲੀ ਤੱਕ ਜਮਾਰਕੀਟ ਤੇ ਛੇਖਾਣਾ ਚੌਕ ਦੇ ਵਿੱਚ ਦੁਬਾਰੇ ਫੇਰ ਜਿਹੜੇ ਬਾਹਰ ਉਹਨਾਂ ਨੂੰ ਅਸੀਂ ਜਾ ਕੇ ਪਿੱਛੇ ਲੋਕਾਂ ਨੂੰ ਮਿਲਦੇ ਸਾਂ ਤਾਂ ਆਪੇ ਪੂਰਾ ਕੰਟਰੋਲ ਕਰ ਲਿਆ। ਜਿਹੜੇ ਵੀ ਹਿੱਕਲ ਨਾਉਂ ਪਾਰਕ ਵਾਲੇ ਉਹਨਾਂ ਦੇ ਬਾਅਦ ਉਹ ਤਲਾਸ਼ ਕੀਤਾ ਜਾਵੇ, ਇਹ ਦੇਖਿਆ ਨੂੰ ਹੋਵੇ ਤਾਂ ਕਿਆਂ ਗਈਆਂ। ਔਰ ਗੈਫਟ ਦੇ ਵਿੱਚ ਜੇ ਵੀ ਕਿਸੇ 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 ਸਮੱਸਿਆ ਦੀ ਸਾਰੇ ਵੀਰਾਂ ਨੂੰ ਸਾਹਿਰ ਵਾਸੀਆਂ ਨੂੰ ਬੇਨਤੀ ਆ ਕਿ ਸਾਨੂੰ ਸਹਿਯੋਗ ਕਰੋ ਔਰ ਜਿੱਥੇ ਕਿਤੇ ਟ੍ਰੈਪ ਨਾਮ ਹੁੰਦਾ ਤੇ ਸਾਨੂੰ ਜਾਣਕਾਰੀ ਦਿਓ। ਪਰ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਦੇ ਜਿੱਥੇ ਕੋਈ ਵੀ ਹਿੱਕਲ ਦੇ ਡਾਕੂਮੈਂਟ ਕੱਟਾ ਅਸੀਂ ਉਹਨਾਂ ਦਾ ਪ੍ਰੋਪਰਤੀ ਨਾਂਨ ਕਰਦੇ ਹਾਂ ਜੇ ਕੋਈ ਮੌਕੇ ਤੇ ਬੰਦਾ ਨਹੀਂ ਹੁੰਦਾ ਉਹਦਾ ਨਾਂਨ ਕੱਟ ਕੇ ਅਸੀਂ ਸਲੈਪ ਉਹਦੇ ਵੀਕਲ ਜਾਂ ਗੱਡੀ ਦੇ ਵਿੱਚ ਅਸੀਂ ਕਿਤੇ ਨੂੰ ਸਪਿਆਰ ਨਹੀਂ ਕਰਦੇ ਅਸੀਂ ਵੱਤ ਅੱਜ ਵੋਟ ਲੈਂਦਾ ਵੋਟ ਲੈਂਦਾ ਸੀਗਾ ਤਾਂ ਕਿ ਮਾਰਦਾ ਸੀਗਾ ਉਹ ਵੀ ਅਸੀਂ ਤਲਾਣ ਕੀਤਾ ਉਹਦੇ ਸਾਰੋ ਵੀਕਲ ਦੇ ਉੱਪਰ ਚੜ੍ਹਦਾ ਜਦੋਂ ਕੱਲ ਨੂੰ ਵੀਕਲ ਵੇਚੇ ਗਿਆ ਤਾਂ ਕੁਝ ਕਰੇਗਾ ਤਾਂ ਉਹਨੂੰ ਤਲਾਣ ਪਰੇ ਮਨੋੜਾ ਵੀਕਲ ਵੇਕੇਗਾ ਨਹੀਂਗਾ ਕੀ ਅਪੀਲ ਕੀ ਕਰੋਗੇ ਸ਼ਹਿਰ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਸਾਡਾ ਸਟ੍ਰੈਸ ਦਾ ਸਹਯੋਗ ਕਰੋ ਔਰ ਜਿੱਥੇ ਵੀ ਤੁਹਾਨੂੰ ਲੱਗਦਾ ਮਤਲਬ ਕੋਈ ਵੀ ਹਿੱਕਲ ਨਹੀਂ ਖੜਾ ਕਰਨਾ ਜਿਵੇਂ ਹਸ ਸਰਕਾਰੀ ਹਸਤਾਲ ਦੇ ਵਿੱਚ ਪਾਰਕਿੰਗ ਹੈ ਮਤਲਬ ਦਾਣਾ ਮੰਡੀ ਦੇ ਵਿੱਚ ਪਾਰਕਿੰਗ ਹੈ ਪਰ ਇਹ ਨਗਰ ਨਿਗਮ ਦੇ ਵਿੱਚ ਪਾਰਕਿਆ ਉੱਥੇ ਆਪਣੇ ਵੀਕਲ ਲਾਓ ਅਤੇ ਮਤਲਬ ਵੱਡੇ ਵੀ ਕਿਲ ਜਿਹੜੇ ਉੱਥੇ ਲਾਓ ਤੇ ਛੋਟੇ ਵੀ ਕਿਲ ਮਤਲਬ ਸਾਈਡਾਂ ਤੇ ਲਾਓ ਕਿੱਟੀ ਪੱਟੀ ਤੋਂ ਬਾਹਰ ਲਾਓ ਤੇ ਨਹੀਂ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇਹ ਸਰ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ ਜਾਂ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਰਹਿਣਗੀਆਂ ਲਗਾਤਾਰ ਜਾਰੀ ਰਹਿਣਗੀਆਂ ਜੀ ਲਗਾਤਾਰ ਹੁਣ ਤੱਕ ਕਿੰਨੇ ਚਲਾਨ ਕੱਢ ਚੁੱਕੇ ਨੇ ਹੁਣ ਤੱਕ ਜਿੱਦਾਂ ਮੈਂ ਲਗਿਆ ਹਫ਼ਤੇ ਦੀ ਗੀਵਾ ਸੀ 400 400 ਤੋਂ 500 ਦੇ ਵਿੱਚ ਮੈਂ ਚਲਾਨ ਕੱਢਤਾ ਸਾਰੀ ਟੀਮ ਨੇ ਕੀਤੀ ਜਾਵੇ ਅੱਜ ਕਿੰਨੇ ਕੱਢਾ ਲਈ ਅੱਜ ਅਸੀਂ ਘੱਟੋ ਘੱਟ 25 ਤੋਂ 30 ਚਲਾਨ ਮੇਰੀ ਟੀਮ ਨੇ ਕਰਤੇ ਵਾਕਿਹੜੇ ਵਾਕਖ ਉਹਨਾਂ ਨੇ ਵੀ ਹੁਣ ਤੱਕ ਤੱਕ ਤੋਂ ਘੱਟੋ ਘੱਟ 197 ਕਰ ਚੁੱਕੇ ਆਂ ਸ਼ਾਮ ਤੱਕ ਅਸੀਂ 200 ਦੇ ਪਲਾਨ ਕਰ ਦੇਵਾਂਗੇ